ਹਾਂਜੀ, ਆਪਣੇ ਨਾਲ ਕਮਲ ਬ్రో ਤੇ ਭਾਈ ਹੁਣਾਂ ਨੇ ਗੱਡੀ ਲਈ ਸਿੱਖ, ਚੌਥੇ ਗੇਅਰ ਵਿੱਚ ਹਾਈਵੇ ਤੇ ਉਤਰੇ। ਭਾਜੀ ਹੁਣਾਂ ਦਾ ਕੋਰਸ ਹੋ ਗਿਆ ਕੰਪਲੀਟ, ਵੀਹ ਦਿਨਾਂ ਵਿੱਚ ਗੱਡੀ ਸਿੱਖ ਲਈ। ਠੀਕ ਆ, ਆਪਾਂ ਅੱਗੇ ਪਤਾ ਕਿੱਥੇ ਜਾਣਾ ਆ? ਆ ਉੱਥੇ ਹਰਿਗੋਬਿੰਦ ਨਗਰ ਵੱਲ ਹੀ ਜਾਣਾ, ਠੀਕ ਆ,
ਠੀਕ।
ਧਿਆਨ ਨਾਲ।
ਮਤਲਬ ਛੇਪਰੀ ਥਾਣੀ ਨਿਕਲਣਾ ਆਪਾਂ।
ਨਹੀਂ ਨਹੀਂ ਨਹੀਂ, ਆਪਾਂ ਜਿਹੜਾ ਅੱਗੇ ਰੂਟ ਲਾਉਂਦੇ ਹੁੰਦੇ ਸੀਗੇ,
ਹਾਂ, ਮੈਨੂੰ ਦੱਸ ਦੇ ਮੈਨੂੰ। ਅੱਛਾ ਅੱਛਾ, ਠੀਕ ਹੈ, ਸਮਝ ਗਿਆ।
ਹਾਂ ਉੱਧਰੋਂ ਹੀ ਜਾਣਾ ਆਪਾਂ, ਜਿੱਦਾਂ ਉੱਥੋਂ ਘੁੰਮ ਕੇ ਮੁੜ ਕੇ ਇੱਧਰੋਂ ਆ ਕੇ ਫਿਰ ਉਹ, ਹਾਂ ਅਗਲਾ ਕੱਟ ਜਿਹੜਾ ਆ ਇੱਥੋਂ, ਹਾਂ ਆਹ ਛੱਡ ਕੇ ਅਗਲਾ ਜਿਹੜਾ ਆ ਹੌਲੀ ਐਨ ਸਹੀ।
ਇੱਥੋਂ ਘੁਮਾ ਲਵਾਂ ਨਾ। ਅਗਲਾ ਆਣਾ ਇਹ ਤੋਂ ਅਗਲਾ।
ਉਹਨੇ ਵੀ ਇੰਡੀਕੇਟਰ ਲਾਇਆ ਮੂਹਰਲੀ ਗੱਡੀ ਨੇ ਵੀ, ਐਨ ਹੌਲੀ। ਆਲਾ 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 ਆਲੇ ਆਲੇ ਆਹ ਦੇ ਮੂਹਰੇ ਕੱਟੇ ਹੀ ਆਉਣ ਇੱਥੇ, ਆਹ ਦੇ।
ਅੱਛਾ ਹੈ,
ਹਾਂ ਓਕੇ ਆ, ਸਹੀ ਆ, ਪਹਿਲਾ ਗੇਅਰ ਪਾ ਲਿਆ, ਓਕੇ ਸਹੀ। ਹਾਂ ਹੁਣ ਆਪਾਂ ਹਰਗੋਬਿੰਦ ਨਗਰ ਜਾਣਾ ਉਧਰ ਨੂੰ,
ਠੀਕ ਹੈ, ਠੀਕ ਹੈ।
ਕਿਉਂਕਿ ਹੁਣ ਮੇਨ ਰੋਡ ਆ, ਜਿੱਦਾਂ ਦੱਸਿਆ ਉੱਦਾਂ ਹੀ ਸਿੱਧਾ ਹੀ।
ਸਿੱਧਾ ਹੀ ਜਾਣਾ ਆਪਾਂ ਨੂੰ।
ਚਲੋ ਜਾਣ ਦਵੋ, ਖਾਲੀ ਆ, ਜਾਣ ਦਵੋ, ਜਾਣ ਦਵੋ, ਜਾਣ ਦਵੋ, ਜਾਣ ਦਵੋ। ਚਲੋ ਓਕੇ ਆ, ਠੀਕ ਆ, ਓਕੇ ਰਿਪੋਰਟ। ਟੋਆ ਜਿਹਾ ਭਾਵੇਂ ਸੈਂਟਰ ਵਿੱਚੋਂ ਕੱਢ ਦਿਓ। ਉਹਨੇ ਵੀ ਗੱਡੀ ਮੂਹਰੇ ਅਟਕਾਈ ਹੋਆ
ਕੋਈ ਗੱਲ ਨਹੀਂ।
ਪਿੱਛੇ, ਧਿਆਨ ਨਾਲ। ਹੂੰ ਠੀਕ ਆ,
ਕਿੱਧਰ ਨੂੰ ਜਾਣਾ ਆਪਾਂ? ਪ੍ਰੇਮ ਕਿੱਥੇ ਅਹ ਪ੍ਰੇਮਪੁਰੀ ਨਿਕਲਣਾ?
ਹਲੇ ਆਪਾਂ ਇੱਥੋਂ ਸਿੱਧੇ ਹੀ ਸਿੱਧੇ ਜਾ ਕੇ ਜਿੱਥੇ ਉਹ ਹਸਪੀਟਲ ਹੈ ਪ੍ਰਹਾਰ, ਉੱਥੋਂ ਲੈਫਟ।
ਹਾਂ ਹਾਂ, ਉੱਥੋਂ ਘੁੰਮਣਾ ਆਣਾ। ਠੀਕ ਹੈ, ਬਸ ਜਿੱਦਾਂ ਹੀ ਆ ਗਿਆ ਸੀ ਹਨਾ।
ਹਾਂ ਹੂੰ ਠੀਕ ਆ, ਓਕੇ। ਹੂੰ ਸਹੀ ਹੈ, ਪਹਿਲਾ ਗੇਅਰ।
ਭੁੰਡੀਆਂ ਵਾਲੇ ਵੀ ਥੱਲੇ ਕੱਢਣ ਨੂੰ ਫਿਰਦੇ ਇਧਰੋਂ ਪੀ ਪੀ ਜਾਂਦੇ। ਆ ਦੇ ਆ ਦੇ ਆ ਦੇ, ਆ ਦੇਖੋ ਇੰਡੀਆ ਦੇ ਹਾਲਾਤ, ਥੱਲੇ ਓਵਰਟੇਕ ਕਰੀ ਜਾਂਦੇ। ਇੰਡੀਆ ਦੇ ਹਾਲਾਤ ਦੇਖ ਲਓ ਜੀ। ਇਹ ਨੰਬਰ ਨੋਟ ਕਰੋ, ਚਲਾਨ ਕਰੀਏ ਇਹਦਾ। ਇੰਡੀਕੇਟਰ ਲਾਇਆ, ਹੁਣ ਆਪਾਂ ਇੱਥੋਂ ਮੁੜਨਾ ਇਹਦੇ। ਹਾਂ, ਖਿਆਲ ਨਾਲ ਸ਼ੀਸ਼ਾ ਦੇਖ ਲਓ ਇਧਰੋਂ। ਇੱਕ ਤਾਂ ਬਾਜਾ ਜਿਹਾ ਪਿੱਛੇ ਵਜਾਈ ਜਾਂਦਾ, ਹੌਲੀ ਰੱਖਿਓ। ਇੱਥੋਂ ਕੱਟਣੀ ਆ ਆਪਾਂ, ਘੁਮਾ ਦੇ ਇੱਥੋਂ। ਠੀਕ ਹੈ। ਨਾਲੇ ਪਤਾ ਵੀ ਇੰਡੀਕੇਟਰ ਲਾਇਆ ਤਾਂ ਵੀ ਪਿੱਛੋਂ ਹੌਰਨ ਤੇ ਹੌਰਨ। ਹਾਂ, ਸਹੀ ਹੈ, ਸਹੀ ਹੈ, ਓਕੇ। ਗੱਡੀ ਐਨ ਵਧੀਆ ਚੱਲਦੀ ਆ ਹੁਣ ਆਪਣੀ। ਹੁਣ ਆਪਣੀ ਪਾਰਟੀ ਉੱਦਾਂ ਹੁਣ ਰਹਿ ਗਈ ਆ, ਹੁਣ ਪਾਰਟੀ ਦੇਖ ਲਿਓ ਹੁਣ ਕਦੋਂ ਕਰਨੀ ਫੇਰ।
ਕੋਈ ਨੀ, ਪਾਰਟੀ ਕਰ ਦੇਵਾਂਗੇ, ਕੋਈ ਗੱਲ ਦੱਸਦਾ ਹੀ ਤੂੰ ਕੀ ਕਰਨਾ, ਮੈਨੂੰ ਫੋਨ ਕਰਦੀ ਬਸ। ਅੱਜ ਹੀ ਕਰ ਦੇਣੀ ਪਾਰਟੀ, ਜਾਣਾ
ਚੱਲ ਕੋਈ ਨਹੀਂ, ਜਾਇਓ ਹੁਣ ਤੁਸੀਂ।
ਜਾਣਾ ਯਾਰ। ਇੱਥੋਂ ਦੇਖ ਲਾ, ਜਠੇਰੇ ਜਾ ਕੇ ਰਾਜਾ ਸਾਹਿਬ ਜਾਣਾ।
ਹੂੰ, ਅੱਛਾ ਅੱਛਾ, ਜਠੇਰੇ ਕਿੱਥੇ ਤੁਹਾਡੇ ਇਹ?
ਜਠੇਰੇ ਨੌਰੇ ਭੋਰੇ ਆ ਯਾਰ।
ਅੱਛਾ, ਕਿੰਨਾ ਕਿਲੋਮੀਟਰ ਇੱਥੋਂ?
ਹੈਗਾ ਯਾਰ ਚਾਲੀ ਕੁ ਹੋਣਾ।
ਹੂੰ, ਟਾਈਮ ਲੱਗ ਜਾਣਾ ਫਿਰ ਤਾਂ।
ਟਾਈਮ ਲੱਗਣਾ ਫਿਰ ਫਿਰ ਤੋਂ ਰਾਜਾ ਸਾਹਿਬ ਜਾਣਾ ਨਾ, ਦਿਹਾੜੀ ਲੱਗ ਜਾਣੀ ਆ।
ਹੂੰ, ਹਾਂ, ਫੇਰ ਤਾਂ ਲੱਗ ਜਾਣੀ ਦਿਹਾੜੀ ਜੇ ਆਪਾਂ ਉੱਧਰ ਜਾਣਾ ਰਾਜਾ ਸਾਹਿਬ।
ਹਾਂ, ਵਧੀਆ ਕੀਤੀ, ਫਾਈਨਲ ਟਰਾਈ ਕਰਾਤੀ ਮੇਰਾ ਨਾਲੇ ਜੱਗ ਜੀ ਪਤਾ।
ਉਹੀ ਮੈਂ ਕਿਹਾ ਚੱਲ ਹੁਣ ਅੱਜ ਐਨ ਟ੍ਰੈਫਿਕ ਵਿੱਚ ਹੁਣ ਪਤਾ ਲੱਗਦਾ, ਹੁਣ ਬ੍ਰੇਕਾਂ ਬਰੂਕਾਂ ਜਿੱਦਾਂ ਲਾਉਣੀਆਂ ਨਾ, ਫਿਰ ਹੁਣ ਬੈਕ ਤਾਂ ਹੁਣ ਤੁਹਾਡੇ ਹਾਂ ਚਲਾ ਗਈ ਆ, ਚਲਾ ਗਈ ਆ।
ਬਾਕੀ ਯਾਰ ਸੁੱਕੇ ਚਲਾ ਕੇ ਹੀ ਪਤਾ ਲੱਗਦਾ ਜਦੋਂ ਬੰਦੇ ਨੇ ਚੱਲੀ ਜਾਣੀ ਹੈ ਨਾ ਰੋਜ਼ ਗੱਡੀ।
ਹੁਣ ਤੁਸੀਂ ਇਕੱਲੇ ਗੱਡੀ ਚਲਾਇਓ ਫੇਰ ਆ। ਹੁਣ ਜਦੋਂ ਇਕੱਲੇ ਨੇ ਬਹਿਣਾ ਆ। ਹਾਂ, ਹੁਣ ਤਾਂ ਚਲੋ ਮੈਂ ਗਾਈਡ ਤੁਹਾਨੂੰ ਕੀ ਕੀਤਾ, ਹੁਣ ਤਾਂ ਗਾਈਡ ਨੇ ਨਹੀਂ ਕੀਤਾ, ਹੁਣ ਤਾਂ ਤੁਸੀਂ ਆਪਣੇ ਸਹਾਰੇ ਹੁਣ ਗੱਡੀ ਚਲਾਈ ਜਾਂਦੇ ਆ।
ਹਾਂ ਹਾਂ
ਪਰ ਫੇਰ ਵੀ ਜਾਣੀ ਕਿ ਖਿਆਲ ਰੱਖਿਓ ਜਦੋਂ ਇਕੱਲਿਆਂ ਨੇ ਵੀ ਚਲਾਉਣੀ ਆ ਗੱਡੀ।
ਹਾਂ।
ਆਦੇ ਆਦੇ ਆਦੇ, ਦੇਖਿਆ ਪਿੱਛੇ ਵੀ ਨਹੀਂ ਦੇਖਿਆ ਹੈਗਾ, ਹੁਣ ਇੱਧਰ ਨੂੰ ਕੱਟ ਕਰਨ ਲੱਗ ਪਏਗਾ। ਦੇਖ ਕੇ ਹਾਂ, ਓਕੇ ਰਿਪੋਰਟ ਆ। ਹੁਣ ਇੱਥੋਂ ਗੱਡੀ ਆਪਾਂ ਕੱਢਣੀ ਆ, ਆਹ ਜਿਹੜੇ ਪਿੱਲਰ ਜਿਹੇ ਆ, ਹੁਣ ਇਹ ਤੁਸੀਂ ਦੇਖਣਾ ਕਿੱਦਾਂ ਹੁਣ ਗੱਡੀ ਕੱਢਣੀ ਆ। ਦੇਖੋ ਫਿਰ ਹੁਣ ਅੱਗੇ ਨੂੰ ਹੋ ਕੇ ਤਾਂ ਦੇਖ ਲਈਦਾ ਹੁੰਦਾ, ਨੁੱਕਰਾਂ ਨੂੰ ਦੇਖ ਲਈਦਾ ਹੁੰਦਾ। ਠੀਕ ਹੈ, ਠੀਕ ਹੈ, ਚਲੋ ਹੁਣ ਇੱਧਰ ਨੂੰ ਕਰ ਲਓ, ਬਹੁਤ ਜਗ੍ਹਾ ਮੇਰੇ ਵੱਲ ਵੀ। ਚਲੋ ਚਲੋ ਚਲੋ, ਨਿਕਲ ਗਈ ਹੁਣ ਤਾਂ। ਆ ਮੂਹਰਲਾ ਹਿੱਸਾ ਨਿਕਲ ਗਿਆ, ਫਿਰ ਬਾਕੀ ਤਾਂ ਹੁਣ ਨਿਕਲ ਹੀ ਜਾਣੀ ਆ ਗੱਡੀ। ਹੁਣ ਇੱਧਰੋਂ ਦੇਖ ਕੇ ਕਾਹਲੀ ਨਾ ਕਰਿਓ। ਠੀਕ ਆ, ਹੁਣ ਉੱਧਰ ਐਕਟਿਵਾ ਆਉਂਦੀ ਪਰ ਹੋਇਆ ਖਾਲੀ। ਚਲੋ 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 ਚਲੋ, ਓਕੇ ਆ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ, ਠੀਕ ਆ, ਠੀਕ ਆ। ਦੂਜਾ ਗੇਅਰ ਹੂੰ, ਠੀਕ ਆ, ਤੀਜਾ ਹੋ ਗਿਆ ਫਿਰ। ਅੱਗੇ ਉਹ ਰਾਈਟ ਮੋੜਨੀ ਆ, ਠੀਕ ਹੈ। ਹੂੰ, ਠੀਕ ਹੈ। ਆ ਦੇ ਆ ਦੇ ਆ ਦੇ, ਕਿਹੜੇ ਪਾ ਹੋਇਆ। ਆਰਾਮ ਨਾਲ, ਆਰਾਮ ਨਾਲ, ਠੀਕ ਹੈ। ਬ੍ਰੇਕ ਲਾ ਲਈ, ਓਕੇ ਆ। ਹੂੰ, ਸਹੀ ਹੈ, ਐਨ ਐਨ ਓਕੇ, ਸਹੀ ਆ। ਉਹ ਦੂਜਾ ਗੇਅਰ ਇਹਨੂੰ ਵੀ ਹਾਰਨ ਜਿਹਾ ਮਾਰਦੇ ਹੋ।
ਜ਼ਿਆਦਾ ਛੋਟਾ ਪਾਉਂਦਾ ਨਾ ਗੇਅਰ ਮੈਂ ਕਰੇ।
ਨਾ, ਠੀਕ ਆ। ਚਲੋ, ਰੂਟ ਆਪਣਾ ਕੰਪਲੀਟ ਤੇ ਕਮਲ ਬਰੋਣੀ ਪਾਸ। ਠੀਕ ਆ ਭਾਜੀ, ਐਨ ਵਧੀਆ ਰੂਟ ਲੱਗਾ ਆ।
ਓਕੇ ਭਾਈ, thank you.